ਮੋਗਾ ਵਿੱਚ ਅੱਜ ਦੁਪਹਿਰ ਜੀਟੀ ਰੋਡ ਤੇ ਟਰੱਕ ਟਰਾਲੇ ਹੇਠ ਆਉਣ ਕਰਕੇ ਇੱਕ ਮੋਟਰਸਾਈਕਲ ਸਵਾਰ ਖੁਸ਼ਪ੍ਰੀਤ ਕੌਰ ਦੀ ਮੌਤ ਹੋ ਗਈ ਹੈ। ਮ੍ਰਿਤਕਾ ਪਿੰਡ ਖੋਸਾ ਦਲ ਸਿੰਘ ਵਾਲਾ ਦੀ ਰਹਿਣ ਵਾਲੀ ਸੀ, ਜਦਕਿ ਉਸ ਦੀ ਮਾਤਾ ਨਸੀਬ ਕੌਰ ਤੇ ਭਰਾ ਨਿੱਕਾ ਨਿਵਾਸੀ ਦੌਲਤਪੁਰਾ ਉੱਚਾ ਜ਼ਖਮੀ ਹੋ ਗਿਆ, ਜਿਨ੍ਹਾਂ ਨੂੰ ਸਮਾਜ ਸੇਵੀ ਸੁਸਾਇਟੀ ਵੱਲੋਂ ਸਿਵਲ ਹਸਪਤਾਲ ਮੋਗਾ ਦੇ ਵਿੱਚ ਪਹੁੰਚਾਇਆ ਗਿਆ। ਹਾਦਸੇ ਦੀ ਜਾਣਕਾਰੀ ਮਿਲਣ ਤੋਂ ਬਾਅਦ ਥਾਣਾ ਸਿਟੀ ਮੋਗਾ ਦੇ ਸਹਾਇਕ ਥਾਣੇਦਾਰ ਗੁਰਦੀਪ ਸਿੰਘ ਪੁਲਿਸ ਪਾਰਟੀ ਸਮੇਤ ਮੌਕੇ ਤੇ ਪੁੱਜ ਕੇ ਜਾਂਚ ਤੋਂ ਇਲਾਵਾ ਆਸ-ਪਾਸ ਦਾ ਨਿਰੀਖਣ ਕੀਤਾ ਤੇ ਲੋਕਾਂ ਤੋਂ ਪੁੱਛਗਿੱਛ ਕਰਨ ਉਪਰੰਤ ਟਰੱਕ ਟਰਾਲੇ ਨੂੰ ਆਪਦੇ ਕਬਜ਼ੇ ਵਿੱਚ ਲੈ ਲਿਆ ਗਿਆ ਹੈ। ਉਹਨਾਂ ਦੱਸਿਆ ਕਿ ਨਿੱਕਾ ਆਪਣੀ ਭੈਣ ਖੁਸ਼ਪ੍ਰੀਤ ਕੌਰ ਤੇ ਮਾਤਾ ਨਸੀਬ ਕੌਰ ਦੇ ਨਾਲ ਆਪਣੀ ਭੈਣ ਸੋਨੀਆ ਨਿਵਾਸੀ ਬੁੱਕਣਵਾਲਾ ਰੋਡ ਮੋਗਾ ਦੇ ਘਰ ਵਿੱਚ ਉਹਨਾਂ ਦਾ ਮੋਟਰਸਾਈਕਲ ਲੈ ਕੇ ਪਿੰਡ ਨੂੰ ਜਾ ਰਹੇ ਸੀ। ਇਸ ਦੌਰਾਨ ਉਹ ਜਦੋਂ ਨੈਸਲੇ ਡੈਰੀ ਕੋਲ ਪੁੱਜੇ ਤਾਂ ਸਾਹਮਣੇ ਤੋਂ ਆ ਰਹੇ ਇੱਕ ਟਰਾਲੇ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ। ਇਸ ਹਾਦਸੇ ਵਿੱਚ ਖੁਸ਼ਪ੍ਰੀਤ ਕੌਰ ਦੀ ਟਰਾਲੇ ਹੇਠ ਆਉਣ ਕਰਕੇ ਮੌਤ ਹੋ ਗਈ, ਜਿਸ ਨੂੰ ਸਿਵਲ ਹਸਪਤਾਲ ਮੋਗਾ 'ਚ ਪੋਸਟਮਾਰਟਮ ਲਈ ਭੇਜ ਦਿੱਤਾ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਮੇਰਾ ਸਾਲਾ ਦਾ ਜੀ, ਮੇਰੀ ਸਾਲੀ ਇੱਕ ਜੀ, ਤੇ ਮੇਰੇ ਕੋਲ ਘਰੋਂ ਆਏ, ਕਹਿੰਦੇ ਭਾਜੀ ਮੋਟਰਸਾਈਕਲ ਦੇ ਦਿਓ ਤੇ ਮੈਂ ਜੀ ਜਾਣਾ ਪਿੰਡ ਨੂੰ। ਮੈਂ ਦੇ ਦਿੱਤਾ ਮੋਟਰਸਾਈਕਲ। ਮੈਂ ਕਿਹਾ ਤੁਸੀਂ ਜਾ ਰਹੋ। ਮੈਨੂੰ ਕਹਿੰਦਾ 2-3 ਦਿਨਾਂ ਬਾਅਦ ਮੈਂ ਤੈਨੂੰ ਮੋਟਰਸਾਈਕਲ ਮੋੜ ਜੂਗਾ ਤੇ ਮੋਟਰਸਾਈਕਲ ਦੇ ਦੇ ਭਾਜੀ। ਮੈਂ ਉਹ ਚਾਬੀ ਦੇ ਦਿੱਤੀ ਘਰੋਂ। ਮੈਂ ਕਿਹਾ ਲੈ ਲੈ ਆ ਚਾਬੀ, ਤੇ ਇਹਨੂੰ ਆ ਘਰੋਂ ਤੁਰ ਪਏ। ਮੈਂ ਨਹਾਉਣ ਲੱਗ ਗਿਆ, ਆੜ ਤਰਵਾ ਦੇ ਮੈਂ ਨਹਾਉਣ ਲੱਗ ਗਿਆ। ਨਹਾ ਧੋਏ ਬਸ ਮੈਂ ਕੱਪੜੇ ਹੀ ਪਾਏ ਆ ਬਾਅਦ ਮੈਂ ਰੋਟੀ ਨਹੀਂ ਖਾਧੀ। ਕਹਿੰਦੇ ਆਹ ਕਾਂਡ ਹੋ ਗਿਆ ਜੀ। ਦੋਨੇ ਜੀ ਭੱਜਿਆ ਜੀ ਘਰੋਂ, ਐਟੋ ਕਰਾਇਆ ਫਿਰ।
ਤੇ ਜਦੋਂ ਤੁਸੀਂ ਆਏ ਉਦੋਂ ਕਿੱਦਾਂ ਸਥਿਤੀ ਸੀ?
ਮੋਗੇ ਤੋਂ ਆਪਣੇ ਬੁੱਕਣਾ ਰੋਡ ਦਾ ਰਹਿਣਾ ਮੈਂ।
ਕੀ ਸਥਿਤੀ ਸੀ ਜਦੋਂ ਤੁਸੀਂ ਆਏ ਸੀ ਇੱਥੇ?
ਇੱਥੇ ਟਰੱਕ ਦੇ ਥੱਲੇ ਆਈ ਪਈ ਹੋਈ ਜੀ।
ਕੌਣ ਸੀ ਜਿਹਦੀ ਡੈਥ ਹੋਈ ਹੈ?
ਮੇਰੀ ਸਾਲੀ ਆ ਜੀ।
ਕੀ ਨਾਮ ਕੀ ਉਹਨਾਂ ਦਾ?
ਉਹਦੇ ਨਾਲ ਗੁੱਗੇ ਕਹਿੰਦੇ ਜੀ। ਆਧਾਰ ਕਾਰਡ ਦੇ ਮੈਨੂੰ ਆ ਪਤਾ ਨਹੀਂ ਕੀ ਕਹਿੰਦੇ ਪੱਕਾ ਨਾ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਹੋਣੀ 20 ਸਾਲ ਦੀ ਹੋਣੀ ਉਮਰ।
ਕਿੰਨੇ ਵਿਆਹੇ ਸੀਗੇ?
ਵਿਆਹੀ।
ਕਿੰਨੇ ਬੱਚੇ ਬੁੱਚੇ ਕਿੰਨੇ?
ਮੁੰਡਾ ਇੱਕ ਜੀ। ਉਹਦੇ ਘਰ ਵਾਲਾ ਕੰਮ ਨਹੀਂ ਕਰਦਾ ਜੀ। ਉਹਦੇ ਘਰ ਵਾਲਾ ਨਾ ਲੜ ਲੁੜਦੇ ਆਈ ਜੀ ਇੱਥੇ ਸਾਡੇ ਕੋਲੇ। 3 ਮਹੀਨੇ ਹੋ ਗਏ ਸਾਡੇ ਕੋਲ ਰਹਿੰਦੀ।
ਇੱਕ ਪਹਿਲਾਂ ਤਾਂ ਜੀ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ, ਜਿਹੜੀ ਕਿ 24 ਘੰਟੇ ਹੀ ਸੇਵਾ ਨੂੰ ਸਮਰਪਿਤ ਆ, ਜਿੱਥੇ ਕਿ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਕਾਲ ਕੀਤੀ ਸੀ ਵੀ ਇੱਥੇ ਐਕਸੀਡੈਂਟ ਹੋਇਆ, ਤੇ ਸਮਾਜ ਸੇਵਾ ਸੁਸਾਇਟੀ ਦੀਆਂ ਦੋਨੇ ਹੀ ਅਸੀਂ ਗੱਡੀਆਂ ਤੇ ਨਾਲ ਦੀ ਨਾਲ ਹੀ ਇੱਥੇ ਜਿਹੜੀ ਘਟਨਾ ਸਥਾਨ ਤੇ ਪਹੁੰਚਾਈਆਂ ਵਾ, ਜਿੱਥੇ ਕਿ ਆ ਹਾਲਤ ਵੇਖੀ ਕੋਈ ਬਹੁਤ ਹੀ ਨਾਜ਼ੁਕ ਹਾਲਤ ਸੀ, ਜਿਹੜੀ ਕਿ ਇੱਕ ਲੇਡੀਜ਼ ਤੇ ਜਾਂ ਦੋ ਲੇਡੀਜ਼ ਸੀਗੀਆਂ, ਇੱਕ ਜੈਂਟ ਸੀ, ਜਿਹੜੀ ਕਿ ਇੱਕ ਲੇਡੀਜ਼ ਦੀ ਇੱਕ ਘੋੜੇ ਦੇ ਥੱਲੇ ਆਉਣ ਨਾਲ ਬਹੁਤ ਦਰਦਨਾਕ ਜਿਹੜੀ ਮੌਤ ਹੋ ਗਈ ਆ ਤੇ ਜਿਹੜੀ ਕਿ ਦੇਖਣ ਯੋਗ ਵੀ ਨਹੀਂ ਗੀ। ਤੇ ਜਿਹੜੀ ਆ ਦੋ ਇੱਕ ਹੋਰ ਭੈਣ ਆ, ਉਹਨਾਂ ਦੇ ਸੱਟਾਂ ਲੱਗੀਆਂ ਵਾ, ਤੇ ਕਿਹੜਾ ਵੀਰ ਮੋਟਰਸਾਈਕਲ ਚਲਾਉਂਦਾ ਵੀ ਉਹਦੇ ਵੀ ਮਾਈਨਰ ਸੱਟਾਂ ਵਾ। ਮਤਲਬ ਕਿ ਇੱਕ ਦੀ ਡੈਥ ਜਿਹੜੀ ਹੋ ਚੁੱਕੀ ਆ ਜੀ।
ਤੇ ਕਿੰਨੀ ਕੁ ਉਮਰ ਸੀ ਜਿਹਨਾਂ ਦੀ ਡੈਥ ਹੋਈ ਹੈ ਜੀ?
ਕਰੀਬ 35 ਸਾਲ ਦੀ ਲੱਗਦੀ ਹੈ, 30-35 ਸਾਲ ਦੀ ਏਜ ਹੋਊਗੀ, ਤੇ ਬਾਕੀ ਤਾਂ ਜੋ ਜਾਂ ਆਧਾਰ ਕਾਰਡ ਤੋਂ ਜਾਂ ਉਹਨਾਂ ਦੇ ਪਰਿਵਾਰ ਮੈਂਬਰਾਂ ਤੋਂ ਪਤਾ ਲੱਗੂਗਾ ਵੀ ਇਹਨਾਂ ਦੀ ਉਮਰ ਕਿੰਨੀ ਕੁ ਆ।
ਪਤਾ ਲੱਗਿਆ ਐਕਸੀਡੈਂਟ ਕਿਵੇਂ ਹੋਇਆ?
ਐਕਸੀਡੈਂਟ ਦੇਖਣ ਯੋਗ ਤਾਂ ਇਹੀ ਲੱਗਦਾ ਵੀ ਮੋਟਰਸਾਈਕਲ ਆਪਦੀ ਸਾਈਡ ਤੇ ਸਹੀ ਆ ਰਿਹਾ ਵਾ ਤੇ ਜਿਹੜੇ ਕਿ ਟਰੱਕ ਚਾਲਕ ਦੀ ਹੋ ਸਕਦਾ ਗਲਤੀ, ਉਹਨਾਂ ਨੇ ਤਾਂ ਪੁਲਿਸ ਪ੍ਰਸ਼ਾਸਨ ਹੀ ਦੱਸ ਸਕਦਾ, ਕਿਉਂਕਿ ਸਮਾਜ ਸੇਵਾ ਸੁਸਾਇਟੀ ਤਾਂ ਹਮੇਸ਼ਾ ਹੀ ਜਿਹੜੀ ਕਿ ਮਦਦ ਵਾਸਤੇ ਜਾਂ ਕੋਈ ਰੋਡ ਐਕਸੀਡੈਂਟਾਂ ਵਾਸਤੇ ਜਿਹੜੀ ਕਿ 15 ਕਿਲੋਮੀਟਰ ਏਰੀਆ ਜਿਹੜਾ ਅਸੀਂ ਕਵਰ ਕਰਦੇ ਹਾਂ, ਜਿੱਥੇ ਵੀ ਸਾਨੂੰ ਕਿਸੇ ਸੇਵਾ ਦੀ ਕਾਲ ਆਉਂਦੀ ਆ ਤੇ ਸਾਡੇ ਮੈਂਬਰ ਹਮੇਸ਼ਾ ਹੀ ਉੱਥੇ ਹਾਜ਼ਰ ਹੁੰਦੇ ਆ।
ਤੇ ਟਰੱਕ ਚਾਲਕ
ਉਹ ਭੱਜ ਗਿਆ ਜੀ। ਦੱਸਣ ਦੇ ਮੁਤਾਬਕ ਆ ਜੀ, ਜਿੱਥੇ ਪੁਲਿਸ ਪ੍ਰਸ਼ਾਸਨ ਦੇ ਤੇ ਜਿਹੜੇ ਇੱਥੇ ਰਾਹਗੀਰੀ ਆ ਜਾਂ ਆਸ-ਪਾਸ ਦੇ ਦੁਕਾਨਾਂ ਵਾਲੇ ਕਹਿੰਦੇ ਵੀ ਇਹ ਨਾਲ ਦੀ ਨਾਲ ਮੌਕੇ ਤੇ ਫਰਾਰ ਹੋ ਗਿਆ ਜੀ।
ਉਹਦੇ ਬਾਰੇ ਜਾਣਕਾਰੀ, ਸਾਨੂੰ ਇੱਕ ਫੋਨ ਆਇਆ ਸੀ ਵੀ ਨੈਸਲੇ ਡੈਰੀ ਦੇ ਕੋਲ ਇੱਕ ਐਕਸੀਡੈਂਟ ਹੋਇਆ ਹੈ। ਜਿਹੜਾ ਮੌਕੇ ਤੇ ਪੁੱਜੇ, ਆਣ ਕੇ ਦੇਖਿਆ ਵੀ ਇੱਕ ਟਰੱਕ ਤੇ ਥੱਲੇ ਇੱਕ ਔਰਤ, ਮ੍ਰਿਤਕ ਦਾ ਨਾਂ ਹੈਗਾ ਖੁਸ਼ਪ੍ਰੀਤ ਕੌਰ। ਉਹ ਜਿਹੜੀ ਆਪਦੀ ਮਾਤਾ, ਆਪਦੀ ਭੈਣ ਸੀ ਇੱਥੇ ਰਹਿੰਦੀ ਆਪਣੇ ਮੋਗੇ, ਉਹਦੇ ਕੋਲੋਂ ਮਿਲਣ ਵਾਸਤੇ ਆਈ ਸੀ। ਘਰ ਵਾਲੇ ਨਾਲ ਇਹਦਾ ਕੋਈ ਰੌਲਾ ਚੱਲਦਾ ਸੀ ਦੱਸਣ ਮੁਤਾਬਕ, ਤੇ ਆਪਦੀ ਮਾਂ ਇਹਦੀ ਰਹਿੰਦੀ ਹੈ ਖੋਸਾ ਆ ਚੂੜ ਚੱਕ ਉੱਚੇ ਆ ਨਾ ਦੌਲਤਪੁਰਾ ਉੱਚਾ ਰਹਿੰਦੀ ਸੀ। ਉੱਥੇ ਮਤਲਬ ਜਾ ਰਹੇ ਸੀ ਤੇ ਅਚਾਨਕ ਹੀ ਉਧਰੋਂ ਟਰੱਕ ਆ ਰਿਹਾ ਜੀ, ਟਰੱਕ ਦੇ ਥੱਲੇ ਟਾਇਰਾਂ ਥੱਲੇ ਆ ਗਈ, ਜਿਹਦੀ ਮੌਕੇ ਤੇ ਮੌਤ ਹੋ ਗਈ ਹੈ ਜੀ। ਤੇ ਜਿਹਨੂੰ ਹੁਣ ਲੱਭ ਕੇ ਗੱਡੀ ਐਂਬੂਲੈਂਸ ਤੇ ਡੈੱਡ ਬੋਡੀ ਜਿਹੜੀ ਸਿਵਲ ਹਸਪਤਾਲ ਪਹੁੰਚਾਤੀ ਤੇ ਡਰਾਈਵਰ ਜਿਹੜਾ ਹੈ ਉਹ ਫਰਾਰ ਹੈ ਜੀ, ਉਹਦੀ ਭਾਲ ਕਰ ਰਹੇ।
ਟਰੱਕ ਕਬਜ਼ੇ 'ਚ ਲੈ ਲਿਆ ਜੀ?
ਹਾਂ, ਟਰੱਕ ਕਬਜ਼ੇ ਹੀ ਲੈ ਲਿਆ ਜੀ, ਡੈੱਡ ਬੋਡੀ ਵੀ ਕਬਜ਼ੇ ਹੀ ਲੈ ਕੇ ਤੇ ਉੱਥੇ ਹਸਪੀਟਲ ਪਹੁੰਚਾਤੀ ਹੈ ਜੀ। ਤੇ ਇਹ ਮੋਟਰਸਾਈਕਲ ਤੇ ਆ ਰਹੇ ਜੀ ਆਪਣੇ, ਇਹਨਾਂ ਦੀ ਮਾਤਾ ਸੀ ਨਾਲ ਇੱਕ ਭਰਾ ਸੀ, ਇਹ ਮੋਟਰਸਾਈਕਲ ਤੇ ਆ ਰਹੇ ਸੀ ਜੀ।
ਕਿਸ ਤੇ ਆ ਰਹੇ ਸੀਗੇ ਜੀ, ਇਹ ਕੁਝ ਪਤਾ ਲੱਗਿਆ? ਤੇ ਮਰ
ਅਚਾਨਕ ਹੀ ਕਿਤੇ ਤੋਂ ਟਰੱਕ ਆ ਗਿਆ ਤੇ ਟਰੱਕ ਤੇ ਵੱਜਣ ਕਰਕੇ ਕਿਤੇ ਨਾਲ ਇਹਦੀ ਮੌਕੇ ਤੇ ਹੀ ਮੌਤ ਹੋ ਗਈ।
ਕਿੰਨੀ ਕੁ ਉਮਰ, ਕਿੰਨੀ ਕੁ ਅੰਦਾਜ਼ਾ ਪਤਾ ਲੱਗਾ?
ਇਹ ਹੈਗੀ 35 40 ਸਾਲ ਦੀ ਉਮਰ ਹੈ ਜਿਹੜੀ ਮ੍ਰਿਤਕ ਦੀ ਜੀ।